ਟੈਲੀਫੋਨ ਆਇਆ ਸੀ ਗੁਰਪ੍ਰਤਾਪ ਜੀ, ਟੈਲੀਫੋਨ ਮੈਨੂੰ ਆਇਆ, ਮੁੰਡਾ ਮੇਰੇ ਨਾਲ ਕਾਲਜ ਪੜ੍ਹਦਾ ਹੁੰਦਾ ਸੀ, ਉਹ ਨਵੇਂ ਸ਼ਹਿਰ ਸੈਟਲ ਹੈ, ਮੈਨੇਜਰ ਹੈ। ਮੈਨੂੰ ਕਹਿੰਦਾ chhotepur ਜੀ ਬੜਾ ਦੁੱਖ ਹੋਇਆ, ਮੈਂ ਤਾਂ ਸੁੱਖੀ ਦੀ ਬੜੀ ਮਦਦ ਕਰਦਾ ਰਿਹਾ, ਸੁੱਖੀ ਵੀ ਚਲਾ ਗਿਆ। ਮੈਂ ਕਿਹਾ ਫਿਰ ਕੀ ਹੋਇਆ ਜੇ ਇੱਕ ਸੀ ਦੋ ਸੀ ਇੱਕ ਰਹਿ ਗਿਆ। ਆਂਦਾ ਨਹੀਂ ਯਾਰ, ਹੁਣ ਤਾਂ ਦੋ ਬੀਬੀਆਂ ਦਾ ਅਕਾਲੀ ਦਲ ਰਹਿ ਗਿਆ, ਨਨਾਣ ਭਰਜਾਈ ਦਾ ਅਕਾਲੀ ਦਲ ਨਹੀਂ, ਨਨਾਣ ਭਰਜਾਈ ਦੀ ਪਾਰਟੀ ਰਹਿ ਗਈ ਜੇ। ਇਸ ਕਰਕੇ ਤੁਹਾਨੂੰ ਬੇਨਤੀ ਕਰਨਾ ਹੈ, ਕੱਲ੍ਹ ਬਾਬੇ ਬਕਾਲੇ ਇਕੱਠ ਸੀ ਭਾਈ, ਇਹਨਾਂ ਨੇ ਝੋਲੀ ਚੁੱਕਣ ਲੱਗਿਆ ਕੋਈ ਕਸਰ ਨਹੀਂ ਛੱਡੀ। ਚੰਦੂ ਮਾਜਰਾ ਜੀ ਝੋਲੀ ਚੁੱਕਦੇ ਸੀ, ਉਹ ਮੈਨੂੰ ਤਾਂ ਸ਼ਰਮ ਆਈ ਆ, ਕਿੱਥੇ ਚੌੜਾ ਸਾਹਿਬ ਤੇ ਕਿੱਥੇ ਧਾਮੀ ਸਾਹਿਬ। ਧਾਮੀ ਕਹਿੰਦਾ ਉੱਥੇ ਕਹਿੰਦਾ ਪਹਿਲਾਂ ਮਜੀਠਾ ਇਹਦੀ ਥਾਂ ਥਾਂ ਬੇਇੱਜ਼ਤੀ ਕਰਦਾ ਸੀ, ਕੱਲ੍ਹ ਕਹਿੰਦਾ ਗੱਡੀ ਦਾ ਇੰਜਣ ਸੁਖਬੀਰ ਹੈ, ਮਗਰ ਡੱਬੇ ਲੱਗੇ ਹੋਏ ਆ, ਡੱਬਿਆਂ ਦੇ ਮਗਰ ਇੱਕ ਛੋਟਾ ਜਿਹਾ ਡੱਬਾ ਹੁੰਦਾ, ਉੱਥੇ ਗਾਰਡ ਹੁੰਦਾ, ਗਾਰਡ ਗੱਡੀ ਨੂੰ ਸਪੀਡ ਦਿੰਦਾ। ਮਜੀਠਾ ਵੀ ਇੱਕ ਸੀ ਗਾਰਡ, ਮਾਵਾਂ ਧੀਆਂ ਗਾਉਣ ਵਾਲੀਆਂ, ਪਿਓ ਪੁੱਤ ਜਾਂਝੀ। ਸੁਖਬੀਰ ਡਰਾਈਵਰ ਆ ਤੇ ਮਜੀਠਾ ਗਾਰਡ ਹੈ, ਤੇ ਕਹਿੰਦਾ ਇਹਨਾਂ ਦੀ ਕੁਰਬਾਨੀ ਕੀ ਹੈ? ਭਾਈ ਇਹਨਾਂ ਦੀ ਕੁਰਬਾਨੀ ਬਾਦਲ ਨਾਲੋਂ ਘੱਟ ਆ? ਜੇ ਬਾਦਲ ਜੇਲ੍ਹ ਚ ਗਿਆ ਤੇ ਫਿਰ ਚੰਦੂ ਮਾਜਰਾ ਵੀ ਗਿਆ, ਢੀਂਡਸਾ ਵੀ ਗਿਆ, ਬਰਨਾਲਾ ਸਾਹਿਬ ਵੀ ਗਏ। ਉਹ ਭਾਈ ਆ ਬੀਬੀ ਜਗੀਰ ਕੌਰ ਵੀ ਜੇਲ੍ਹ 'ਚ ਸਾਡੇ ਨਾਲ ਰਹੀ ਹੈ। ਤੇ ਭਾਈ ਮੈਂ ਤਾਂ ਇਹਨਾਂ ਨਾਲੋਂ ਬੜਾ ਛੋਟਾ ਹਾਂ, ਸਾਢੇ ਚਾਰ ਸਾਲ ਦੀ ਜੇਲ੍ਹ ਮੇਰੀ ਵੀ ਹੈ। ਜਿੰਨੀ ਜਿੰਨੀ ਬਾਦਲ ਦੀ ਜੇਲ੍ਹ ਸੀ, ਕਈ ਜਥੇਦਾਰਾਂ ਦੀ ਜੇਲ੍ਹ ਹੈ, ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ। ਇਹ ਤਾਂ ਭਰਾਓ ਪਰਿਵਾਰ ਦਾ ਦਲ ਬਣ ਗਿਆ ਸੀ। ਇਹ ਤਾਂ ਬਲਕਾਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਇਹਨੂੰ ਸਬਕ ਸਿਖਾਉਣਾ ਸੀ, ਇਹ ਭਾਣਾ ਵਾਪਰਨਾ ਸੀ। ਇਹਨਾਂ ਨੂੰ ਲੋਕਾਂ ਨੇ ਘਰਾਂ 'ਚ ਵੜਨ ਨਹੀਂ ਸੀ ਦੇਣਾ, ਤਾਂ ਇਹ ਵਕਤ ਆਇਆ। ਉਹ ਮੈਨੂੰ ਤਾਂ ਟਿਕਟ ਤੁਰ ਸਾਹਿਬ ਨੇ ਇਸ ਕਰਕੇ ਨਹੀਂ ਸੀ ਦਿੱਤੀ, ਪਰ ਲੋਕ ਕਹਿਣਗੇ ਤੁਰ ਨੇ ਆਪਣੇ ਜਵਾਈ ਨੂੰ ਟਿਕਟ ਦੇ ਦਿੱਤੀ ਆ। ਮੈਨੂੰ ਤਾਂ ਟਿਕਟ ਦਿੱਤੀ ਸੀ ਸੰਤ ਲੌਂਗੋਵਾਲ ਨੇ ਸ਼੍ਰੋਮਣੀ ਕਮੇਟੀ ਦੀ, ਤਾਂ ਮੈਂ ਬਿਨਾਂ ਮੁਕਾਬਲਾ ਜਿੱਤਿਆ ਸੀ। ਪਰ ਅੱਜ ਭਰਾਓ, ਉਹ ਪਹਿਲਾਂ ਜਦੋਂ ਪੁੱਛਦੇ ਹੁੰਦੇ ਸੀ ਪਰ ਜਿਹਨੂੰ ਟਿਕਟ ਦੇ ਰਹੇ ਅੰਮ੍ਰਿਤਧਾਰੀ ਆ, ਇਹ ਨਿਤਨੇਮੀ ਆ, ਇਹ ਜੇਲ੍ਹ ਚ ਗਿਆ, ਇਹਦੀ ਕੋਈ ਕੁਰਬਾਨੀ ਹੈ, ਤੇ ਤਾਂ ਟਿਕਟ ਦਿੰਦੇ ਹੁੰਦੇ ਸੀ। ਤੇ ਮੈਂ ਹੁਣ ਪੁੱਛਣਾ ਚਾਹੁੰਦਾ, ਮਜੀਠੇ ਦੀ ਕੀ ਕੁਰਬਾਨੀ ਹੈ ਭਈ? ਆ ਚੰਦੂਮਾਜਰਾ ਦੇ ਘਰ ਮਜੀਠਾ ਉੱਥੇ ਕਹਿੰਦਾ ਆ, ਮੈਂ ਆ ਬੰਦੀ ਸਿੰਘਾਂ ਦੇ ਨਾਲ ਛੇ ਮਹੀਨੇ ਰਹਿ ਕੇ ਆਇਆ, ਤੇ ਰਹਿ ਕੇ ਕਾਹ ਆਇਆ? ਨਸ਼ੇ ਦੇ ਕੇਸ 'ਚ। ਤੂੰ ਬੰਦੀ ਸਿੰਘਾਂ ਦੇ ਲਾਗੇ ਰਹਿ ਕੇ ਬੰਦੀ ਸਿੰਘ ਨਹੀਂ ਬਣ ਸਕਦਾ। ਨਾ ਤੇਰੀ ਤੇ ਨਾ ਤੇਰੇ ਭਾਈਏ ਦੀ ਕੋਈ ਕੁਰਬਾਨੀ ਹੈ, ਨਾ ਤੇਰੀ ਭੈਣ ਦੀ ਕੋਈ ਕੁਰਬਾਨੀ ਹੈ, ਨਾ ਉਹ ਕੈਰੋਂ ਦੀ ਕੋਈ ਕੁਰਬਾਨੀ ਹੈ, ਜਿਹਨਾਂ ਜਥੇਦਾਰ ਮੋਹਨ ਸਿੰਘ ਤੋੜ ਦਾ ਸਾਰਾ ਘਰ ਬਾਰ ਬਰਬਾਦ ਕਰ ਦਿੱਤਾ ਸੀ। ਇਹ ਭਰਾਓ ਕਹਿੰਦੇ ਆ ਲੀਡਰ ਐਵੇਂ ਨਹੀਂ ਬਣਦਾ। ਅਸੀਂ ਵੀ ਕਹਿੰਦੇ ਲੀਡਰ ਐਵੇਂ ਨਹੀਂ ਬਣਦਾ। ਲੀਡਰ ਤੇ ਅੱਧੀ ਅੱਧੀ ਜ਼ਿੰਦਗੀ ਜੇਲ੍ਹਾਂ 'ਚ ਗੁਜ਼ਾਰਦੇ ਆ, ਫਿਰ ਬਣਦੇ ਆ। ਇਹਨਾਂ ਦੀ ਕੀ ਜੇਲ੍ਹ ਹੈ? ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ ਵੀਰੋ, ਸਮਾਂ ਆਗਿਆ ਨਹੀਂ ਦਿੰਦਾ, ਮੇਰੀ ਤੁਹਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਸਾਰੀਆਂ ਪਾਰਟੀਆਂ ਪੰਜਾਬ ਦੀਆਂ ਦੁਸ਼ਮਣ ਨੇ।